ਸੁਨਿਆਰੇ ਦੀ ਦੁਕਾਨ ਤੇ ਹੋਇਆ ਵੱਡਾ ਕਾਂਡ, ਕਾਰੀਗਰ ਨੇ ਘੜੀ ਜੁਗਤ, ਚੋਰੀ ਕੀਤਾ ਸੋਨਾ ਤੇ ਲੈ ਕੇ ਹੋ ਗਿਆ 9 2 11। ਜੀ ਹਾਂ, ਇਹ ਖਬਰ ਜ਼ਿਲ੍ਹਾ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਵੱਡਾ ਕਾਂਡ ਹੋ ਗਿਆ ਹੈ। ਇੱਕ ਕਾਰੀਗਰ ਨੇ ਜੁਗਤ ਘੜੀ, ਸੋਨਾ ਚੋਰੀ ਕੀਤਾ ਤੇ ਸੋਨਾ ਲੈ ਕੇ ਫਰਾਰ ਹੋ ਗਿਆ ਹੈ। ਹੁਣ ਇਹ ਮਾਮਲਾ ਪੁਲਿਸ ਤੱਕ ਪਹੁੰਚ ਗਿਆ ਹੈ। ਦੱਸ ਦਈਏ ਕਿ ਇਸ ਕਾਰੀਗਰ ਨੇ ਇਸ ਦੁਕਾਨ ਦੇ ਵਿੱਚੋਂ 95 ਗ੍ਰਾਮ ਜਿਹੜਾ ਸੋਨਾ ਹੈ ਉਹ ਚੋਰੀ ਕੀਤਾ ਹੈ ਤੇ ਹੁਣ ਪੁਲਿਸ ਇਸ ਦੀ ਭਾਲ ਕਰ ਰਹੀ ਹੈ। ਦਰਅਸਲ ਇਹ ਜਿਹੜੀ ਦੁਕਾਨ ਹੈ ਜ਼ਿਲ੍ਹਾ ਫਾਜ਼ਿਲਕਾ ਦੇ ਘੰਟਾਘਰ ਚੌਂਕ ਦੇ ਵਿੱਚ ਬਣੀ ਹੋਈ ਹੈ, ਜਿਸ ਦੇ ਵਿੱਚ ਇਹ ਘਟਨਾ ਵਾਪਰੀ ਹੈ। ਦੱਸ ਦਈਏ ਕਿ ਦੁਕਾਨ ਦੇ ਮਾਲਕ ਰਾਜੂ ਬੰਗਾਲੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਉਸਨੇ 2 ਦਿਨ ਪਹਿਲਾਂ ਹੀ ਇਹ ਕਾਰੀਗਰ ਰੱਖਿਆ ਸੀ ਤੇ ਕਿਸੇ ਜਾਣਕਾਰ ਨੇ ਉਸ ਦੀ ਸਿਫਾਰਿਸ਼ ਕੀਤੀ ਸੀ ਕਿ ਉਸ ਨੂੰ ਜਿਹੜਾ ਕਿ ਕਾਰੀਗਰ ਦੇ ਵਜੋਂ ਕੰਮ ਦੇ ਦੇਵੋ ਤੇ ਉਸਨੇ ਉਸ ਨੂੰ ਕੰਮ ਵੀ ਦਿੱਤਾ ਸੀ ਤੇ ਹੁਣ ਉਹ ਇਹ ਵੱਡਾ ਕਾਂਡ ਕਰ ਗਿਆ। ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹ ਕਾਰੀਗਰ ਉਹਨਾਂ ਦੀ ਦੁਕਾਨ ਦੇ ਵਿੱਚੋਂ 95 ਗ੍ਰਾਮ ਜਿਹੜਾ ਸੋਨਾ ਲੈ ਗਿਆ ਹੈ। ਉਸਨੇ ਜਦੋਂ ਸੋਨਾ ਚੋਰੀ ਕੀਤਾ ਤਾਂ ਬਾਥਰੂਮ ਜਾਣ ਦਾ ਜਿਹੜਾ ਕਿ ਬਹਾਨਾ ਲਗਾਇਆ, ਉਸ ਤੋਂ ਬਾਅਦ ਉਹ ਲੱਭਿਆ ਹੀ ਨਹੀਂ, ਯਾਨੀ ਕਿ ਉਹ ਫਰਾਰ ਹੋ ਗਿਆ। ਉਹਨਾਂ ਨੇ ਇਸ ਦੇ ਸਬੰਧ ਦੇ ਵਿੱਚ ਪੁਲਿਸ ਨੂੰ ਸੂਚਨਾ ਦਿੱਤੀ ਤੇ ਪੁਲਿਸ ਅਧਿਕਾਰੀ ਲੇਖਰਾਜ ਹੋਰਾਂ ਨੇ ਇਹ ਬਿਆਨ ਨੋਟ ਕਰ ਲਏ ਨੇ ਤੇ ਮਾਮਲਾ ਵੀ ਦਰਜ ਕਰ ਲਿਆ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਹੁਣ ਜਿਹੜੀ ਹੈ ਉਹ ਜਾਂਚ ਪੜਤਾਲ ਕਰ ਰਹੀ ਹੈ ਤੇ ਇਸ ਕਾਰੀਗਰ ਦੀ ਭਾਲ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸਥਾਨਕ ਜੌਹਰੀ ਓਮ ਪ੍ਰਕਾਸ਼ ਤੇ ਨਾਲ ਹੀ ਹੈਪੀ ਕਟਾਰੀਆ ਹੋਰਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਸ ਦੇ ਨਾਲ ਜਿੰਨੇ ਵੀ ਸੁਨਿਆਰੇ ਨੇ ਉਹਨਾਂ ਨੂੰ ਜਿਹੜਾ ਕਿ ਵੱਡਾ ਧੱਕਾ ਲੱਗਾ ਹੈ, ਉਹਨਾਂ ਦਾ ਭਰੋਸਾ ਟੁੱਟਿਆ ਹੈ ਕਿ ਜੇਕਰ ਕਾਰੀਗਰ ਹੀ ਅਜਿਹਾ ਕਰਨਗੇ ਤਾਂ ਫਿਰ ਸੁਨਿਆਰੇ ਭਰੋਸਾ ਕਿਸ ਤੇ ਕਰਨਗੇ। ਇਸ ਕਰਕੇ ਕਿਸੇ ਵੀ ਵਿਅਕਤੀ ਨੂੰ ਕਾਰੀਗਰ ਰੱਖਣ ਤੋਂ ਪਹਿਲਾਂ ਜਾਂਚ ਕਰ ਲਵੋ ਕਿ ਉਹ ਵਧੀਆ ਇਨਸਾਨ ਹੈ ਜਾਂ ਨਹੀਂ। ਉਹਨਾਂ ਨੇ ਆਖਿਆ ਹੈ ਕਿ ਇਸ ਘਟਨਾ ਦੇ ਨਾਲ ਜਿੰਨੇ ਵੀ ਸੁਨਿਆਰੇ ਨੇ ਉਹਨਾਂ ਨੂੰ ਬਹੁਤ ਵੱਡਾ ਧੱਕਾ ਲੱਗਿਆ ਹੈ ਤੇ ਹੁਣ ਜਿਹੜਾ ਇਹ ਦੁਕਾਨ ਦਾ ਮਾਲਿਕ ਹੈ ਉਹ ਵੀ ਇਸ ਕਾਰੀਗਰ ਦੀ ਜਿਹੜੀ ਭਾਲ ਕਰ ਰਿਹਾ ਤੇ ਦੂਸਰੇ ਪਾਸੇ ਪੁਲਿਸ ਵੀ ਉਸ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ। ਦੱਸ ਦਈਏ ਕਿ ਇਹ ਜਿਹੜਾ ਸੋਨਾ ਸੀ, ਜਿਹੜੇ ਦੁਕਾਨ ਦੇ ਮਾਲਕ ਨੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹ ਗਾਹਕਾਂ ਦਾ ਹੀ ਸੋਨਾ ਸੀ, ਜਿਹੜਾ ਕਿ ਧਵਾਉਣ ਦੇ ਲਈ ਇੱਥੇ ਆਇਆ ਹੋਇਆ ਸੀ, ਜਾਂ ਤਾਂ ਧਵਾਉਣਾ ਸੀ ਜਾਂ ਫਿਰ ਪਾਲਿਸ਼ ਕਰਾਉਣ ਦੇ ਲਈ ਇਹ ਸੋਨਾ ਦੁਕਾਨ ਦੇ ਉੱਪਰ ਦਿੱਤਾ ਗਿਆ ਸੀ, ਜਿਹੜਾ ਕਿ ਹੁਣ ਚੋਰੀ ਹੋ ਗਿਆ ਹੈ ਤੇ ਹੁਣ ਗਾਹਕਾਂ ਨੂੰ ਕੁਝ ਸਮਾਂ ਦਿੱਤਾ ਗਿਆ ਹੈ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦੀ ਹੀ ਇਸ ਕਾਰੀਗਰ ਦੀ ਜਿਹੜੀ ਹੈ ਭਾਲ ਹੈ ਉਹ ਕਰ ਲਈ ਜਾਵੇਗੀ ਤੇ ਬਾਅਦ ਦੇ ਵਿੱਚ ਉਹਨਾਂ ਦਾ ਸੋਨਾ ਉਹਨਾਂ ਨੂੰ ਵਾਪਸ ਕਰ ਦਿੱਤਾ ਜਾਵੇਗਾ। ਸੋ ਫਿਲਹਾਲ ਦੀ ਘੜੀ ਦੇ ਵਿੱਚ ਤਾਂ ਜਿਹੜਾ ਸੁਨਿਆਰਾ ਹੈ ਉਸ ਦੇ ਤੇ ਮਨ ਤੇ ਬਹੁਤ ਵੱਡਾ ਬੋਝ ਬਣਿਆ ਹੋਇਆ ਹੈ, ਕਿਉਂਕਿ ਜਿਹੜਾ ਸੋਨਾ ਹੈ ਉਹ ਗਾਹਕਾਂ ਨੂੰ ਵੀ ਮੋੜਨਾ ਹੈ ਤੇ ਦੂਸਰੇ ਪਾਸੇ ਇਹ ਕਾਰੀਗਰ ਵੀ ਨਹੀਂ ਲੱਭ ਰਿਹਾ, ਪਤਾ ਨਹੀਂ ਕਿੱਥੇ ਚਲਿਆ ਗਿਆ ਹੈ। ਪਰੰਤੂ ਪੁਲਿਸ ਦੇ ਵੱਲੋਂ ਇਸ ਦੀ ਜਿਹੜੀ ਭਾਲ ਹੈ ਉਹ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ 95 ਗ੍ਰਾਮ ਸੋਨਾ ਹੈ ਜਿਹੜਾ ਕਿ ਇਸ ਕਾਰੀਗਰ ਨੇ ਚੋਰੀ ਕੀਤਾ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮਾਮਲਾ ਵੀ ਦਰਜ ਕਰ ਲਿਆ, ਕੇਸ ਦਰਜ ਕਰ ਲਿਆ ਤੇ ਪੁਲਿਸ ਇਸ ਦੀ ਜਿਹੜੀ ਭਾਲ ਹੈ ਹੁਣ ਕਰ ਰਹੀ ਹੈ।